ਪੰਜਾਬ ਦੇ ਸਾਰੇ ਹੀ ਸੂਝਵਾਨ, ਬਹਾਦਰ ਅਤੇ ਮਨੁੱਖਤਾ ਦੇ ਭਲੇ ਲਈ ਪ੍ਰਣਾਏ ਹੋਏ ਪੰਜਾਬੀ ਲੋਕਾਂ ਨੂੰ SUKHMANDER SINGH GAJJANWALA ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਅੱਜ ਪੂਰੇ ਪੰਜਾਬ ਦੇ ਵਿੱਚ ਬਹੁਤ ਤੇਜ਼ੀ ਨਾਲ ਜਿਹੜੇ ਰੁੱਖ ਹੈ, ਦਰਖਤ ਹੈ, ਵੱਡੇ ਪੱਧਰ 'ਤੇ ਉਹ ਕੱਟੇ ਗਏ, ਸਾੜੇ ਗਏ ਅਤੇ ਸੜਕਾਂ ਚੌੜੀਆਂ ਕਰਨ ਦੇ ਨਾਂ 'ਤੇ ਵੱਢੇ ਗਏ ਅਤੇ ਨਵੀਂ ਭਾਰਤ ਜੋੜੋ ਮਾਲਾ ਜਿਹੜੀ ਸੜਕ ਯੋਜਨਾ, ਕੇਂਦਰ ਸਰਕਾਰ ਦੀ ਯੋਜਨਾ ਦੇ ਤਹਿਤ ਬਹੁਤ ਸਾਰੀਆਂ ਨਵੀਆਂ ਸੜਕਾਂ ਬਣ ਰਹੀਆਂ ਹਨ। ਉੱਥੇ ਵੀ ਦਰਖਤਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਇਸ ਲਈ ਮੈਂ ਪੰਜਾਬ ਦੇ ਸਮੁੱਚੇ ਸਾਰੇ ਹੀ ਵਸਨੀਕਾਂ ਨੂੰ, ਵਾਸੀਆਂ ਨੂੰ ਅਪੀਲ ਕਰਨੀ ਚਾਹੂੰਗਾ ਕਿ ਹੁਣ ਬਰਸਾਤਾਂ ਸ਼ੁਰੂ ਹੋ ਗਈਆਂ ਹਨ, ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਉਹ ਰੁੱਖ ਸਾਡੇ ਵਿਰਾਸਤੀ ਰੁੱਖ ਹੈ, ਜਿਵੇਂ ਪਿੱਪਲ, ਬੋਹੜ, ਨਿੰਮ ਔਰ ਟਾਹਲੀ, ਕਿੱਕਰ। ਇਹਦੇ ਨਾਲ ਨਾਲ ਜਿਹੜੇ ਮੈਡੀਸਨ ਗੁਣ ਵਾਲੇ ਬੂਟੇ ਹਨ, ਉਹ ਵੀ ਲਾਉਣੇ ਚਾਹੀਦੇ ਹਨ ਅਤੇ ਨਾਲ ਜਿਹੜੇ ਹੈਗੇ ਆ ਆਕਸੀਜਨ ਭਰਪੂਰ, ਜਿਹੜੇ ਆਕਸੀਜਨ ਦਿੰਦੇ ਹੈ, ਉਹਨਾਂ ਰੁੱਖਾਂ ਨੂੰ ਵੀ ਲਾਉਣਾ ਚਾਹੀਦਾ ਹੈ, ਤਾਂ ਜੋ ਸਾਡੇ ਜਿਹੜੀ ਜਨਰੇਸ਼ਨ ਹੈ, ਸਾਡੇ ਬੱਚੇ ਹੈ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਆਕਸੀਜਨ ਦੀ ਕਮੀ ਨਾ ਹੋਵੇ। ਗਰਮੀ ਜਿਹੜੀ ਹੈਗੀ ਆ ਉਹ ਬਹੁਤ ਵੱਧ ਰਹੀ ਆ ਔਰ ਗਲੋਬਲ ਵਾਰਮਿੰਗ ਜਿਹੜੀ ਹੈਗੀ ਆ ਵੱਡੇ ਪੱਧਰ 'ਤੇ ਜਾਰੀ ਹੈ ਅਤੇ ਉਸ ਨਾਲ ਤਾਪਮਾਨ ਜਿਹੜਾ ਹੈਗਾ ਹਰ ਸਾਲ ਵੱਧਦਾ ਜਾ ਰਿਹਾ ਹੈ। ਇਸ ਸਾਲ ਜਿਹੜਾ ਤਾਪਮਾਨ ਹੈ ਉਹ 45 ਡਿਗਰੀ ਤੋਂ ਵੀ ਟੱਪ ਗਿਆ ਸੀ। ਕਈ ਥਾਈਂ 46, 47, 48, ਕਈ ਥਾਂ 50 ਵੀ ਜਿਹੜਾ ਹੈਗਾ ਉਹ 50 ਡਿਗਰੀ ਸੈਲਸੀਅਸ ਵੀ ਜਿਹੜਾ ਤਾਪਮਾਨ ਦੇਖਿਆ ਗਿਆ ਹੈ। ਤਾਂ ਇਸ ਦਾ ਇੱਕੋ ਇੱਕੋ ਇੱਕ ਹੱਲ ਹੈ ਕਿ ਹਰ ਨਾਗਰਿਕ, ਹਰ ਸੂਝਵਾਨ ਸਾਥੀ ਜਿਹੜਾ ਇਹ ਗੱਲ ਸਮਝਦਾ ਹੈ, ਉਹ ਆਪਣੇ ਆਲੇ ਦੁਆਲੇ ਜਿੱਥੇ ਖਾਲੀ ਜਗ੍ਹਾ ਹੈ, ਉਹ ਜਗ੍ਹਾ ਸਰਕਾਰ ਦੀ ਹੈ, ਉਹ ਜਗ੍ਹਾ ਧਾਰਮਿਕ ਸਥਾਨ ਦੀ ਹੈ, ਉਹ ਜਗ੍ਹਾ ਸਕੂਲ ਦੇ ਗਰਾਊਂਡ ਦੇ ਨਾਲ ਨਾਲ ਹੈ ਔਰ ਜਿੱਥੇ ਪੰਚਾਇਤੀ ਜਿਹੜੀ ਹੈਗੀ ਆ ਖਾਲੀ ਜ਼ਮੀਨ ਹੈਗੀ, ਸ਼ਾਮਲਾਟ ਹੈਗੀ ਆ, ਉੱਥੇ ਵੱਧ ਤੋਂ ਵੱਧ ਪੰਚਾਇਤਾਂ ਨੂੰ ਜਿਹੜੇ ਸਰਕਾਰ ਅਦਾਰੇ ਹੈਗੇ ਆ, ਉਹਨਾਂ ਨੂੰ ਆਪਣੇ ਕੈਂਪਸ ਦੇ ਵਿੱਚ, ਪੰਚਾਇਤਾਂ ਨੂੰ ਪਿੰਡ ਦੀਆਂ ਜਿਹੜੀਆਂ ਫਿਰਨੀਆਂ ਹੈ, ਪਿੰਡ ਦੀ ਸਾਂਝੀ ਜਗ੍ਹਾ ਹੈ, ਉਸ ਥਾਂ 'ਤੇ ਲਾਉਣੇ ਚਾਹੀਦੇ ਹੈ। ਸਕੂਲ ਮੈਨੇਜਮੈਂਟ ਨੂੰ ਜਿਹੜਾ ਹੈਗਾ, ਸਕੂਲਾਂ ਦੇ ਜਿਹੜੇ ਉਹ ਥਾਂ ਜਿਹੜੇ ਵਰਤੋਂ ਵਿੱਚ ਨਹੀਂ, ਖਾਲੀ ਪਏ ਆ, ਉੱਥੇ ਰੁੱਖ ਲਾਉਣੇ ਚਾਹੀਦੇ ਹਨ। ਤਾਂ ਇਸ ਤਰ੍ਹਾਂ ਹੀ ਜਿਹੜੇ ਹੈਗੇ ਆ ਜੰਗਲਾਤ ਵਿਭਾਗ ਹੈ, ਉਹਦੇ ਅੰਡਰ ਜਿਹੜੇ ਹੈਗੇ ਆ ਬਹੁਤ ਕੁਛ ਆਉਂਦਾ ਹੈ। ਔਰ ਡਰੇਨਾਂ ਹੈਗੀਆਂ, ਡਰੇਨਾਂ ਦੇ ਆਲੇ ਦੁਆਲੇ ਜ਼ਮੀਨ ਬਹੁਤ ਖਾਲੀ ਪਈ ਆ, ਜਿੱਥੇ ਹਜ਼ਾਰਾਂ ਨਹੀਂ ਲੱਖਾਂ ਹੀ ਦਰੱਖਤ ਲੱਗ ਸਕਦੇ ਆ। ਉੱਥੇ ਜਿਹੜੇ ਹੈਗੇ ਆ ਉਹ ਦਰੱਖਤ ਲੱਗਣੇ ਚਾਹੀਦੇ ਆ, ਉੱਥੇ ਲਾਉਣੇ ਚਾਹੀਦੇ ਆ। ਐਵੇਂ ਜਿਹੜੀ ਹੈਗੀ ਆ ਸੜਕ ਮਹਿਕਮਾ ਹੈਗਾ, ਸੜਕ ਨਿਰਮਾਣ ਵਿਭਾਗ ਹੈਗਾ, ਉਹਨਾਂ ਨੂੰ ਸੜਕਾਂ ਦੇ ਨਾਲ ਨਾਲ ਜਿੱਥੇ ਤੱਕ ਸਰਕਾਰੀ ਜ਼ਮੀਨ ਹੈ, ਉਸ ਜ਼ਮੀਨ ਵਿੱਚ ਜਿਹੜੇ ਆ ਸਰਕਾਰੀ ਤੌਰ 'ਤੇ ਬੂਟੇ ਔਰ ਜਿਹੜੇ ਰੁੱਖ ਹੈਗੇ ਆ ਉਹ ਲਾਉਣੇ ਚਾਹੀਦੇ ਹਨ, ਤਾਂ ਜੋ ਪੰਜਾਬ ਦੇ ਵਿੱਚ ਵੱਧ ਰਿਹਾ ਗਰਮੀ ਦਾ ਪ੍ਰਕੋਪ ਹੈ, ਤਾਪਮਾਨ ਜਿਹੜਾ ਵੱਡੇ ਪੱਧਰ 'ਤੇ ਵੱਧ ਰਿਹਾ ਹੈ, ਉਹਨੂੰ ਰੋਕਣ ਲਈ ਇੱਕੋ ਇੱਕ ਸਾਡੇ ਕੋਲ ਉਪਾਅ ਹੈਗਾ, ਵੱਧ ਤੋਂ ਵੱਧ ਰੁੱਖ ਲਾਉਣੇ। ਤਾਂ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ, ਤਾਂ ਜੋ ਸਾਡਾ ਜਿਹੜਾ ਪੰਜਾਬ ਹੈ ਉਹ ਅੱਗ ਦੀ ਭੱਠੀ ਨਾ ਬਣੇ, ਸਗੋਂ ਇੱਕ ਸ਼ਾਂਤੀਪੂਰਨ ਹਰਿਆਵਲ ਭਰਿਆ, ਜਿੱਥੇ ਸ਼ਾਂਤੀ ਮਿਲੇ, ਜਿੱਥੇ ਠੰਡੀ ਹਵਾ ਮਿਲੇ ਔਰ ਜਿਹੜੇ ਲੋਕ ਹੈ ਉਹ ਵੀ ਸੁੱਖ ਦਾ ਸਾਹ ਲੈਣ, ਉਹਨਾਂ ਨੂੰ ਵੀ ਜਿਹੜੇ ਹੈਗਾ ਆਕਸੀਜਨ ਤਾਜ਼ੀ ਜਿਹੜੀ ਹਵਾ ਮਿਲੇ ਉਹਨਾਂ ਨੂੰ, ਤਾਂ ਜੋ ਆਪਦਾ ਲੰਬਾ ਜੀਵਨ ਜਿਉਣ ਔਰ ਬਿਮਾਰੀਆਂ ਤੋਂ ਬਚਣ। ਆਕਸੀਜਨ ਦੀ ਘਾਟ ਕਾਰਨ ਉਹਨਾਂ ਨੂੰ ਜਿਹੜੀਆਂ ਬਿਮਾਰੀਆਂ ਲੱਗਦੀਆਂ ਉਹ ਨਾ ਲੱਗਣ। ਇਸ ਲਈ ਮੈਂ ਸਾਰੇ ਹੀ ਪੰਜਾਬ ਵਾਸੀਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਹਾਂ ਕਿ ਤੁਸੀਂ ਜਿੱਥੇ ਜਿੱਥੇ ਵੀ ਹੈ, ਜਿੱਥੇ ਜਿੱਥੇ ਵੀ ਤੁਸੀਂ ਰੁੱਖ ਲਾ ਸਕਦੇ ਹੋ, ਉਹਨਾਂ ਥਾਵਾਂ 'ਤੇ ਰੁੱਖ ਲਾਵੋ, ਉਹਨਾਂ ਨੂੰ ਰੁੱਖਾਂ ਨੂੰ ਪਾਣੀ ਦੇ ਕੇ ਪਾਲੋ, ਉਹਨਾਂ ਨੂੰ ਉਹਨਾਂ ਦੀ ਪਰਵਰਿਸ਼ ਕਰੋ। ਅਤੇ ਜਿਹੜੇ ਰੁੱਖ ਲੱਗੇ ਹੋਏ ਆ ਹਨ, ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਉਹ ਰੁੱਖਾਂ ਨੂੰ ਸੜਨ ਤੋਂ ਬਚਾਇਆ ਜਾਵੇ ਔਰ ਹੋ ਸਕੇ ਤਾਂ ਉਹਨਾਂ ਨੂੰ ਪਾਣੀ ਪਾ ਕੇ ਜਾਂ ਉਹਨਾਂ ਦੀ ਜਿਹੜੀ ਹੈਗੀ ਆ ਦੇਖਭਾਲ ਕਰਕੇ ਸਗੋਂ ਉਹਨਾਂ ਦੀ ਨੂੰ ਹੋਰ ਜਿਹੜਾ ਹੈਗਾ ਹਰਿਆ ਭਰਿਆ ਬਣਾ ਕੇ ਸੁੱਕਣ ਤੋਂ ਜਿਹੜਾ ਹੈਗਾ ਉਹਨੂੰ ਬਚਾਇਆ ਜਾਵੇ ਜਾਂ ਉਹਨਾਂ ਨੂੰ ਸੜਨ ਤੋਂ ਬਚਾਇਆ ਜਾ ਸਕੇ, ਤਾਂ ਜੋ ਸਾਡੀ ਜਿਹੜੀ ਪੀੜ੍ਹੀ ਹੈਗੀ ਆ, ਸਾਡੀ ਨਸਲ ਹੈਗੀ ਆ, ਅਸੀਂ ਸਿੱਖ ਧਰਮ ਨੂੰ ਮੰਨਣ ਵਾਲੇ ਲੋਕ ਹੈਗੇ ਹਾਂ, ਅਸੀਂ ਪੰਜਾਬ ਦੇ ਵਾਰਸ ਹਾਂ, ਅਸੀਂ ਇਸ ਪੰਜਾਬ ਨੂੰ ਜਿਹੜਾ ਹੈਗਾ ਉਹ ਖੁਸ਼ਹਾਲ, ਹਰਿਆ ਭਰਿਆ ਅਤੇ ਮਨੁੱਖਤਾ ਦੇ ਰਹਿਣ ਦੇ ਯੋਗ ਬਣਾਈਏ, ਆਪਣੀ ਪੀੜ੍ਹੀ ਦੇ ਰਹਿਣ ਦੇ ਯੋਗ ਬਣਾਈਏ। ਤਾਂ ਮੈਂ ਬੇਨਤੀ ਕਰਦਾ ਕਿ ਆਓ ਸਾਰੇ ਰਲ ਕੇ ਆਪਾਂ ਇਸ ਜਿਹੜਾ ਬਰਸਾਤ ਦੀ ਰੁੱਤ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਵਿਰਾਸਤੀ ਰੁੱਖ ਹੈ ਅਤੇ ਨਾਲ ਫਲਦਾਰ ਬੂਟੇ ਆ ਅਤੇ ਜਿਹੜੇ ਮੈਡੀਸਨ ਦੇਣ ਵਾਲੇ ਬੂਟੇ ਆ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਲਗਾ ਕੇ ਮਨੁੱਖਤਾ ਦੀ ਸੇਵਾ ਕਰੀਏ। ਤਾਂ ਇਸ ਲਈ ਕਿਹਾ ਗਿਆ ਹੈਗਾ ਵੀ ਰੁੱਖ ਲਗਾਓ, ਜੀਵਨ ਬਚਾਓ। ਅਤੇ ਸਾਨੂੰ ਪਾਣੀ ਵੀ ਜਿਹੜਾ ਹੈਗਾ ਉਹ ਵੀ ਬਚਾਉਣਾ ਚਾਹੀਦਾ ਹੈਗਾ ਅਤੇ ਰੁੱਖਾਂ ਨੂੰ ਪਾਲਣਾ ਚਾਹੀਦਾ ਹੈਗਾ, ਤਾਂ ਜੋ ਇੱਥੇ ਜ਼ਿਆਦਾ ਜਿਹੜੀ ਬਾਰਿਸ਼ ਦੀ ਕੋਈ ਕਮੀ ਨਾ ਹੋਵੇ, ਇੱਥੇ ਜ਼ਿਆਦਾ ਗਰਮੀ ਨਾ ਜਿਹੜੀ ਹੋਵੇ, ਤਾਪਮਾਨ ਜਿਹੜਾ ਹੈਗਾ ਉਹ ਸੁਹਾਵਣਾ, ਸੁੱਖ ਭਰਿਆ, ਸ਼ਾਂਤੀ ਭਰਪੂਰ ਅਤੇ ਠੰਡਾ ਰਹੇ, ਹਰਿਆਵਲ ਭਰਿਆ ਰਹੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।